ਪਰਮਾਤਮਾ ਲੰਮੀ ਸਾਡੀ ਉਮਰ ਹੀ ਬਖਸ਼ੇ ਜਦ ਜਦ ਜ਼ਿੰਦਗੀ ਬਣ ਗਈ।
ਕਰੀ।
ਅੱਛਾ, ਜਿਹੜਾ ਬੱਚਾ ਗੋਦ ਤੇ ਜਿਹੜਾ ਵੇਚਿਆ, ਕੀ ਹੈ ਪੂਰਾ ਮਾਮਲਾ, ਕੀ ਹੈ, ਸਮਝਾਓ।
ਬੱਚਾ ਹੀ ਸਾਂਭਿਆ ਨਹੀਂ ਸੀ ਜਾਂਦਾ, ਡੇਢ ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ, ਤਾਂ ਕਰਕੇ ਹੀ ਮੇਰੇ ਘਰ ਵਾਲੇ ਨੇ ਅਹ, ਮੇਰੇ ਤੇ ਪਰਿਵਾਰ ਪਾਇਆ ਵੀ ਨਾ। ਪਹਿਲਾਂ ਰਤੀਏ ਬਾਗੇ ਸੀਗੇ ਅਸੀਂ, ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ, ਤੇ ਉੱਥੇ ਆਖਿਆ ਕਿਸੇ ਨੇ ਵੀ ਪੰਜ ਲੱਖ ਰੁਪਇਆ ਦਵਾ ਦਿੰਦੀ ਹਾਂ ਵੀ ਮੁੰਡਾ ਦੇ ਦਿਓ ਤੁਸੀਂ। ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ, ਕਹਿੰਦਾ ਦੇ ਦੇ ਤੂੰ ਜਵਾਕ ਜੇ ਨਹੀਂ ਸਾਂਭਿਆ ਜਾਂਦਾ। ਮੈਂ ਕਿਹਾ ਨਹੀਂ, ਮੈਂ ਜਵਾਕ ਨਹੀਂ ਦਿੰਦੀ ਗੀ, ਵੀ ਜਵਾਕ ਕਰਕੇ ਤੂੰ ਜੇ ਪੁਲਿਸ 'ਚ ਫੜਿਆ ਜਾਂਦਾ ਮੈਂ ਤਾਂ ਹੀ ਤੂੰ ਬਾਹਰ ਆਉਣਾ, ਮੈਂ ਜਵਾਕ ਕਰਕੇ ਹੀ ਛੱਡ ਦਿੰਦੇ ਨੇ ਉਹ ਤੈਨੂੰ, ਠੀਕ ਹੈ ਨਾ। ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ, ਫਿਰ ਇਹ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਢੱਕ ਕੇ ਪੈ ਜਾਂਦੀ ਆ। ਸਾਰੇ ਕਹਿੰਦੇ ਵੀ ਤੂੰ ਹੁਣ ਜਵਾਕ ਦੇ ਦੇ। ਮੇਰਾ ਪਾਪਾ ਸਾਰਾ ਕਹਿ- ਇਹਨੇ ਆਖਿਆ ਸੀਗਾ ਉਸ ਦਿਨ, ਕਹਿੰਦਾ ਤੂੰ ਚੱਲ ਦੇ ਆਵੋ, ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ। ਫਿਰ ਮੇਰੇ ਤਾਏ ਸਹੁਰੇ ਨੇ ਆਖਿਆ, ਕਹਿੰਦਾ ਮੈਂ ਦਵਾ ਦਿੰਦਾ, ਕਹਿੰਦਾ ਕਿਸੇ ਚੰਗੇ ਘਰ ਨੂੰ, ਠੀਕ ਹੈ ਨਾ। ਉਹ ਵੀ ਇਹਨਾਂ ਦੇ ਗ- ਸਾਹਮਣੇ ਗੱਲ ਹੋਈ, ਇਹਨਾਂ ਨੂੰ ਆਖਿਆ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦਿੰਦੇ ਆ, ਮੇਰੇ ਤਾਏ ਸਹੁਰੇ ਨੇ ਆਖਿਆ।
ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ ਤੋਂ?
ਉਹਨਾਂ ਤੋਂ ਇੱਕ ਅੱਸੀ ਲਿੱਤਾ ਜੀ।
ਕੀ ਕੀਤਾ ਪੈਸਿਆਂ ਦਾ?
ਪੈਸਿਆਂ ਦਾ ਬੈੱਡ, ਅਲਮਾਰੀ, ਸੋਫਾ ਲਿਆਂਦਾ ਜੀ।
ਤੇ ਹੋਰ?
ਤੇ ਬਾਕੀ ਚਿੱਟੇ ਚੜਾ ਕੇ ਜੀ ਕੱਪੜੇ ਲਿਆਂਦੇ ਸੀਗੇ ਪਾਉਣ ਵਾਸਤੇ।
ਕਿੰਨੇ ਚਿਰ ਤੋਂ ਚਿੱਟਾ ਲਾਉਣ?
ਡੇਢ ਸਾਲ ਤੋਂ।
ਕਿੰਨਾ ਪੜ੍ਹੀਆਂ?
ਦਸ ਪੜ੍ਹੀ ਹੋਈ ਹੈ।
ਇਹਦੇ ਨਾਲ ਕਿਵੇਂ ਮੁਲਾਕਾਤ ਹੋਈ?
ਇੰਸਟਾਗ੍ਰਾਮ ਤੋਂ ਗੱਲ ਹੋਈ ਸੀ।
ਅਹ ਬੱਚੇ ਦੀ ਜਿਹੜੀ ਮਾਸੀ ਰਿਤੂ ਵਰਮਾ ਨੇ ਦੋਸ਼ ਲਾਇਆ ਕਿ ਉਸ ਦੇ ਜੀਜੇ ਤੇ ਉਸ ਦੀ ਭੈਣ ਦੇ ਕੋਲ ਇੱਕ ਬੱਚਾ ਸੀਗਾ, ਜਿਹੜਾ ਉਹਨਾਂ ਨੇ ਅੱਗੇ ਸੰਜੂ ਨਾਮ ਦੇ ਵਿਅਕਤੀ ਨੂੰ ਵੇਚਿਆ, ਜਿਸ ਦੇ ਆਧਾਰ ਤੇ ਅਸੀਂ ਇਹ ਤਸਕਰੀ ਦਾ ਮਾਮਲਾ ਪਾਇਆ ਜਾਣ ਤੇ ਅਸੀਂ ਕੇਸ ਰਜਿਸਟਰ ਕੀਤਾ ਹੈ।
ਕਿਹੜੀ ਕਿਹੜੀ ਧਾਰਾ ਲੱਗੀ ਇਹਨਾਂ ਤੇ ਜੀ?
ਇਹ ਤੇ ਇੱਕ ਸੌ ਤਰਤਾਲੀ ਬੀਐਨਐਸ ਧਾਰਾ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ। ਬੱਚਾ ਜਿਹੜਾ ਗੋਦ ਲੈਣ ਦੀ ਪ੍ਰਕਿਰਿਆ ਕਾਨੂੰਨੀ ਤੌਰ ਤੇ ਉਹਨਾਂ ਨੇ ਅਡਾਪਟ ਨਹੀਂ ਕੀਤੀ, ਇਸ ਕਰਕੇ ਵੀ ਤਸਕਰੀ ਬਣਦੀ ਹੈ।
ਹੁਣ ਜਿਸ ਪਰਚਾ ਪਿਆ ਦੇ ਵਿੱਚ ਕੋਈ ਗ੍ਰਿਫਤਾਰੀ ਵੀ ਹੋਈ ਹੈ ਜੀ?
ਹਾਂਜੀ, ਇਹਦੇ ਵਿੱਚ ਤਿੰਨ ਗ੍ਰਿਫਤਾਰੀਆਂ ਹੋਈਆਂ ਨੇ। ਇੱਕ ਜਿਹੜਾ ਬੱਚੇ ਦੀ ਮਾਂ ਗੁਰਮਨ ਕੌਰ, ਬੱਚੇ ਦਾ ਪਿਤਾ ਸੰਦੀਪ ਸਿੰਘ ਅਤੇ ਜਿਸ ਨੇ ਇਹ ਬੱਚਾ ਅੱਗੇ ਖਰੀਦਿਆ ਉਹ ਸੰਜੂ।
ਸੰਜੂ ਦੀ ਪਤਨੀ ਤੇ ਵੀ ਪਰਚਾ ਪਿਆ ਜੀ?
ਹਾਂ, ਪਰਚਾ ਉਹਨਾਂ ਤੇ ਵੀ ਹੈ, ਪਰ ਉਹ ਫਰਦਰ ਇਨਵੈਸਟੀਗੇਸ਼ਨ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ।
ਟੋਟਲ ਚਾਰ ਬੰਦਿਆਂ ਤੇ ਪਰਚਾ ਪਾਇਆ ਗਿਆ ਜੀ।
ਹਾਂ, ਟੋਟਲ ਚਾਰ ਤੇ ਹੈ।
ਤੇ ਬੱਚਾ ਹੁਣ ਇਸ ਟਾਈਮ ਕਿੱਥੇ ਹੈ ਜੀ? ਬੱਚੇ ਦੀ ਕੀ?
ਬੱਚਾ ਇਸ ਵੇਲੇ ਆਪਣੇ ਬਾਲ ਸੁਰੱਖਿਆ ਸੁਧਾਰ ਕਮੇ ਆ ਬਾਲ ਸੁਰੱਖਿਆ ਕਮੇਟੀ ਜਾਣੀ ਦੇ ਹਵਾਲੇ ਕੀਤਾ ਸੀ, ਉਹਨਾਂ ਦੀ ਕਸਟਡੀ 'ਚ ਸੇਫ ਹੈ।
ਨਹੀਂ ਜੀ, ਅਸੀਂ ਖਰੀਦਿਆ ਨਹੀਂ ਹੈਗੀ, ਅਸੀਂ ਤਾਂ ਪਾਲਣ ਵਾਸਤੇ ਲੈਤਾ ਹੈਗਾ। ਇਹ ਮੇਰਾ ਭਾਈ ਹੈ ਕਿ ਜਾਂ ਭਰਜਾਈ ਹੈ, ਇਹਨਾਂ ਕੋਲ ਚਾਰ ਗੁੱਡੀਆਂ। ਬਸ ਉਹ ਕਹਿੰਦੇ ਵੀ ਉਹ ਨਸ਼ਾ ਕਰਦੇ ਸੀਗੇ ਦੋਨੇ ਜੀ, ਤੇ ਉਹਨਾਂ ਦੀ ਉਹ ਕਹਿੰਦੇ ਸਾਡੇ ਤੋਂ ਪਾਲ ਪੋਸ਼ਣ ਨਹੀਂ ਹੁੰਦਾ ਇਹਦਾ। ਖੁਦ ਉਹਦਾ ਦਾਦਾ ਵੀ।